ਕੱਢ ਦੇ ਓਏ ਜਿਹੜਾ ਕੁਛ ਤੇਰੇ ਕੋਲੇ ਹੈਗਾ, ਨਹੀਂ ਤਾਂ ਟੋਟੇ ਕਰ ਦਿਆਂਗੇ। ਉਹ ਤੇਰੇ।
ਵੱਡੇ ਲਟੇਰੇ ਹੁਣ ਭੱਜ ਵੀ ਗਏ ਛੇਤੀ। ਆਹ ਦੂਜਾ ਵੀ ਸੱਟ ਗਏ ਸੀ।
ਜੇਕਰ ਇਹ ਫੁੱਲ ਮੂਵੀ ਤੁਸੀਂ ਦੇਖਣੀ ਚਾਹੁੰਦੇ ਹੋ ਤਾਂ ਸਾਡੇ YouTube channel ਤੇ ਜਾਓ, ਲਿੰਕ ਤੁਹਾਨੂੰ ਕਮੈਂਟ ਬਾਕਸ ਦੇ ਵਿੱਚ ਮਿਲ ਜੂਗਾ। YouTube channel ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਦਾ ਬਟਨ ਨੂੰ ਜ਼ਰੂਰ ਪ੍ਰੈਸ ਕਰ ਲਿਓ।